ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੇਰਾ ਸਟੇਟ ਹੈ ਪੰਜਾਬ। ਅੱਜ ਪੈਣੀਆਂ ਨੇ ਲਾਹਨਤਾਂ। ਲਾਹਨਤਾਂ ਕਿਹਨੂੰ ਪੈਣੀਆਂ ਨੇ? ਲਾਹਨਤੀਆਂ ਨੂੰ। ਤੁਹਾਨੂੰ ਪਤਾ ਹੀ ਹੈ ਕਿ ਲਾਹਨਤੀ ਕੌਣ ਨੇ। ਲਾਹਨਤੀ ਨੇ ਪਾਕਿਸਤਾਨ ਦੇ 11 ਬੰਦੇ, ਵਿੱਚ ਹੀ ਸਾਰੇ ਫੀਲਡ, ਵਿੱਚ ਹੀ ਵਿਕਟ ਕੀਪਰ, ਵਿੱਚ ਹੀ ਬੱਲੇਬਾਜ਼, ਵਿੱਚ ਹੀ ਗੇਂਦਬਾਜ਼ ਔਰ ਵਿੱਚ ਹੀ ਕਪਤਾਨ। ਇਹਨਾਂ ਲਾਹਨਤੀਆਂ ਨੇ ਆਪਣੇ ਘਰ ਦੇ ਵਿੱਚ ਮੈਚ ਹੋਇਆ ਔਰ ਮੈਚ ਨੂੰ ਇੰਨੀ ਬੁਰੀ ਦੁਰਦਸ਼ਾ ਨਾਲ ਪਹਿਲਾ ਮੈਚ ਹੋਇਆ, ਚੈਂਪੀਅਨ ਟਰਾਫੀ ਦਾ ਪਹਿਲਾ ਮੈਚ, ਉਦਘਾਟਨ ਮੈਚ ਲਾ ਲਓ, ਜਿਹਦੇ ਤੋਂ ਚੈਂਪੀਅਨ ਟਰਾਫੀ ਦੀ ਸ਼ੁਰੂਆਤ ਹੁੰਦੀ ਆ, ਆਪਣੇ ਘਰ ਦੇ ਵਿੱਚ ਹੋਇਆ। ਉੱਥੇ ਇਸ ਤੋਂ ਪਹਿਲਾਂ ਜਿਹੜੀਆਂ ਇੱਕ ਸੀਰੀਜ਼ ਕਰ ਬੈਠੇ ਸੀਗੇ ਆਪਣੇ ਵੱਲੋਂ ਵਾਰਮ ਅਪ ਸੀਰੀਜ਼ ਤੇ ਆਪਣੇ ਮੁੰਡਿਆਂ ਨੂੰ ਪਰਖਣ ਲਈ ਵੀ ਕਿਵੇਂ ਕਿਵੇਂ ਦਾ ਸੈਟਅਪ ਲਾਉਣਾ, ਤੇ ਨਿਊਜ਼ੀਲੈਂਡ ਨਾਲ ਪਾ ਬੈਠੇ ਸੀ ਪੇਚਾ ਤੇ ਨਿਊਜ਼ੀਲੈਂਡ ਨੇ ਕਰਤਾ ਸੀ ਇਹਨਾਂ ਦਾ ਸੂਪੜਾ ਸਾਫ਼। ਇਹਨਾਂ ਨੂੰ ਅਕਲ ਫਿਰ ਵੀ ਨਹੀਂ ਆਈ, ਇਹਨਾਂ ਨੂੰ ਅਕਲ ਫਿਰ ਵੀ ਨਹੀਂ ਆਈ। ਨਿਊਜ਼ੀਲੈਂਡ ਦੇ ਸ਼ੁਰੂਆਤੀ ਓਵਰਾਂ ਦੇ ਵਿੱਚ ਪਾਕਿਸਤਾਨ ਦੀ ਸ਼ਾਹੀਨ ਜਿਹੜੀ ਮਿਸਾਈਲ ਹੈ, ਇਹਨਾਂ ਕੋਲੇ ਸ਼ਾਹੀਨ ਨਾਮ ਦੀ ਇੱਕ ਮਿਸਾਈਲ ਹੈ, ਇਹਨਾਂ ਨੇ ਉਹ ਛੱਡੀ। ਉਹ ਮਿਸਾਈਲ ਨੂੰ ਇਹਨਾਂ ਨੇ, ਨਿਊਜ਼ੀਲੈਂਡ ਵਾਲਿਆਂ ਨੇ ਦੇਖਿਆ ਵੀ ਇਹ ਕਿੰਨੀ ਕੁ ਦੂਰ ਤੱਕ ਮਾਰ ਕਰਦੀ ਹੈ, ਕਿੱਥੇ ਕੁ ਜਾ ਕੇ ਫਟਦੀ ਹੈ ਔਰ ਇਹ ਕਿੰਨਾ ਕੁ ਨੁਕਸਾਨ ਕਰਦੀ ਹੈ। ਉਹਦੇ ਹਮਲਿਆਂ ਨੂੰ ਝੱਲਦੇ ਰਹੇ, ਝੱਲਦੇ ਰਹੇ, ਦੇਖਦੇ ਰਹੇ। ਜਦੋਂ ਇਹਨਾਂ ਨੇ ਸਮਝ ਲਿਆ ਤੇ ਇਹਨਾਂ ਦੀ ਮਿਸਾਈਲ ਇਹਨਾਂ ਨੇ ਸੁੱਟਣੀ ਸ਼ੁਰੂ ਕਰ ਲਈ। ਇਹਨਾਂ ਦੀ ਇੱਕ ਸ਼ਾਹੀਨ ਸੁੱਟੀ ਵਿੱਚ ਹੀ, ਫਿਰ ਦੂਜੀ ਸੁੱਟੀ, ਤੀਜੀ ਸੁੱਟੀ, ਇਹਨਾਂ ਦੀਆਂ ਸ਼ਾਹੀਨ ਮਿਜ਼ਾਈਲਾਂ ਗਈਆਂ ਮੁੱਕ। ਉਸ ਤੋਂ ਬਾਅਦ ਇਹਨਾਂ ਦੇ ਸਪਿਨਰ ਵੀ ਠੋਕੇ, ਇਹ ਵੀ ਠੋਕੇ, ਉਹ ਵੀ ਠੋਕੇ। ਯਾਰ, ਇੱਕ ਵਾਰੀ ਤਾਂ ਇੰਝ ਲੱਗਦਾ ਸੀ ਨਿਊਜ਼ੀਲੈਂਡ ਨੂੰ ਇਹਨਾਂ ਨੇ ਕੰਟਰੋਲ 'ਚ ਕਰ ਲਿਆ ਔਰ 260, 265, 250 ਆਹੀ ਟਾਰਗੇਟ ਸੀ, ਕਿਉਂਕਿ 4, 4.5 ਦੀ ਪਹਿਲੇ 5-7 ਓਵਰਾਂ 'ਚ, 10 ਓਵਰਾਂ ਤੱਕ ਉਹਨਾਂ ਨੇ ਰਨ ਰੇਟ ਰੱਖੀ ਔਰ ਇੱਦਾਂ ਲੱਗਦਾ ਹੀ ਨਹੀਂ ਸੀ ਵੀ ਇਹ 300 ਦਾ ਅੰਕੜਾ ਪਾਰ ਕਰ ਜਾਣਗੇ। ਮੁੜ ਕੇ ਜਦੋਂ ਉਹਨਾਂ ਨੇ ਮਿਸਾਈਲਾਂ ਇਹਨਾਂ ਦੀਆਂ ਭੰਨਣੀਆਂ ਸ਼ੁਰੂ ਕਰੀਆਂ ਨਿਊਜ਼ੀਲੈਂਡ ਵਾਲਿਆਂ ਨੇ, ਤੇ ਇਹ ਸ਼ਾਹੀਨ ਮਿਸਾਈਲਾਂ ਸਨ ਇਹਨਾਂ ਕੋਲ, ਉਹੀ ਮੁੱਕ ਗਈਆਂ। ਉਦੋਂ ਮੁੜ ਕੇ ਕੁਛ ਰਿਹਾ ਨਹੀਂ, ਬਾਕੀ ਰਹਿ ਗਈਆਂ ਇਹਨਾਂ ਕੋਲੇ ਫਿਰ AK-47। AK-47 ਨਾਲ ਜੰਗ ਨਹੀਂ ਜੇ ਜਿੱਤੀ ਜਾ ਸਕਦੀ। ਉਹਨਾਂ ਨੇ ਵੇਖਦੇ ਵੇਖਦਿਆਂ ਲਾਸਟ ਵਾਲੇ 8-10 ਓਵਰਾਂ ਦੇ ਵਿੱਚ 100 ਠੋਕਿਆ ਔਰ 320 ਦਾ ਵਿਸ਼ਾਲ ਟਾਰਗੇਟ ਦੇਤਾ ਇਹਨਾਂ ਨੂੰ। ਚਲੋ ਕੋਈ ਗੱਲ ਨਹੀਂ, 320 ਹੈ, ਕੋਈ ਗੱਲ ਨਹੀਂ, ਮੁਕਾਬਲਾ ਕਰੋ। ਸ਼ੁਰੂਆਤ ਹੋਈ, ਟੈਂ ਟੈਂ ਫਿਸ ਹੋਈ ਔਰ ਉਸ ਤੋਂ ਬਾਅਦ ਇਹਨਾਂ ਦਾ ਸਭ ਤੋਂ ਮੰਨਿਆ ਪਰਵੰਨਿਆ ਪਾਕਿਸਤਾਨ ਦਾ ਇੱਕ ਬੱਲੇਬਾਜ਼ ਜਿਹਦਾ ਨਾਮ ਹੈ ਬਾਬਰ। ਉਹ ਡਾਬਰ ਦਾ ਤੇਲ, ਉਹ ਬਾਬਰ ਨਹੀਂ, ਉਹ ਬਾਬਰ ਆਜ਼ਮ ਨਹੀਂ, ਉਹ ਪਾਪੜ ਆਜ਼ਮ ਹੈ। ਉਹਨੇ ਕੁਛ ਨਹੀਂ ਕਰਿਆ, ਉਹ ਨਿਰੀ ਲਿੱਦ। ਉਹ 90 ਗੇਂਦਾਂ ਖਾ ਕੇ 60-65 ਰਨ ਬਣਾਏ ਉਹਨੇ। ਉਹਦੇ ਹਾਫ ਸੈਂਚਰੀ 'ਤੇ ਵੀ ਕਿਸੇ ਨੇ ਤਾੜੀਆਂ ਨਹੀਂ ਮਾਰੀਆਂ। ਪਾਕਿਸਤਾਨੀਆਂ ਦਾ ਦਿਲ ਤੋੜਿਆ ਇਹਨੇ ਇੰਨੀ ਬੁਰੀ ਤਰੀਕਾ ਨਾਲ। ਪੁੱਛ ਕੁਛ ਨਾ, ਟੀਮ ਹਾਰ ਜਾਂਦੀ ਹੈ ਤੇ ਹਾਰ ਜਾਏ, ਕੋਈ ਗੱਲ ਨਹੀਂ, ਸਾਰੀਆਂ ਟੀਮਾਂ ਹਾਰਦੀਆਂ ਨੇ, ਇਹ ਕੋਈ ਜ਼ਰੂਰੀ ਨਹੀਂ ਪਾਕਿਸਤਾਨ ਪਹਿਲਾ ਮੈਚ ਹਾਰ ਗਈ ਤੇ ਸਾਰੇ ਹਾਰੂਗੀ। ਪਰ ਇੱਕ ਇਹ ਚੈਂਪੀਅਨ ਟਰੋਫੀ ਹੈ, ਚੈਂਪੀਅਨ ਟਰੋਫੀ ਦੇ ਵਿੱਚ ਤੁਸੀਂ ਚੈਂਪੀਅਨ ਵਾਂਗੂ ਦੱਸੋ ਕਿੱਥੇ ਲੜੇ? ਤੁਹਾਡੇ ਨਾ ਸਪਿਨਰ ਚੱਲੇ, ਨਾ ਤੁਹਾਡੇ ਫਾਸਟ ਬੋਲਰ ਚੱਲੇ, ਨਾ ਤੁਹਾਡੀ ਬੈਟਿੰਗ ਚੱਲੀ। ਔਰ ਬੈਟਿੰਗ ਤੁਸੀਂ ਬਾਬਰ ਸਾਹਿਬ ਐਦਾਂ ਕੀਤੀ ਕਿ ਜਿਵੇਂ ਟੈਸਟ ਮੈਚ ਚੱਲ ਰਿਹਾ ਹੋ, ਜਿਵੇਂ ਕੋਈ ਟੈਸਟ ਮੈਚ ਚੱਲ ਰਿਹਾ ਹੋਵੇ। ਟੈਸਟ ਨਹੀਂ ਕਮਲਿਆ, 50 ਓਵਰ ਦਾ ਚੈਂਪੀਅਨ ਟਰੋਫੀ ਏ।
ਤੁਸੀਂ ਇਸ ਪਾਕਿਸਤਾਨ ਦੀ ਟੀਮ ਦੇ ਸਭ ਤੋਂ ਵਧੀਆ, ਸਭ ਤੋਂ ਪੁਰਾਣੇ ਤਜਰਬੇਕਾਰ ਔਰ ਸੀਨੀਅਰ ਖਿਡਾਰੀ ਹੋ। ਜੇ ਤੁਸੀਂ ਗੋਡੇ ਟੇਕੋਗੇ ਤਾਂ ਦੂਜੇ ਮੁੰਡਿਆਂ ਨੇ ਤਾਂ ਪਹਿਲਾਂ ਹੀ ਟੇਕ ਜਾਣੇ ਆ। ਸੋ ਭਾਈ ਬਹੁਤ ਵਾਰ ਮੰਗਾਂ ਉੱਠਦੇ ਰਹੀਆਂ ਨੇ, ਬਾਬਰ ਹਟਾਓ, ਬਾਬਰ ਪਹੁੰਚਾਓ, ਬਾਬਰ ਨੂੰ ਬੰਨੇ ਲਾਓ, ਬਾਬਰ ਨੂੰ ਖੇਲਣੋਂ ਹਟਾਓ, ਇਹਦੀ ਜਗ੍ਹਾ ਕੋਈ ਹੋਰ ਲਿਆਓ। ਪਰ ਉਹਨਾਂ ਕੋਲੇ ਕੋਈ ਹੋਰ ਉਹਨਾਂ ਨੂੰ ਮਿਲੇ ਤਾਂ ਹੀ ਲਿਆਉਣ। ਬਾਬਰ ਤੋਂ ਬਿਨਾਂ ਉਹਨਾਂ ਕੋਲੇ ਕੋਈ ਟਾਵਰ ਹੀ ਨਹੀਂ ਹੈਗਾ ਜਿਹੜਾ ਉਹਨਾਂ ਦਾ ਟਾਵਰ ਚੱਕੇ ਔਰ ਉਹਨਾਂ ਦੀ ਰੇਂਜ ਪਹੁੰਚਾਏ ਉਹਨਾਂ ਤੱਕ। ਬਾਈ ਇੱਕ ਹੀ ਟਾਵਰ ਹੈ, ਉਹਦਾ ਨਾਂ ਹੈ ਬਾਬਰ। ਭਾਈ ਜਦੋਂ ਨਿਊਜ਼ੀਲੈਂਡ ਨੇ ਠੁਕਾਈ ਕੀਤੀ, 320 ਬਣਾ ਲਏ, ਤਾਂ ਇਹਨਾਂ 'ਤੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਗਿਆ। ਇਹਨਾਂ ਦੇ 150 ਤੱਕ ਹੀ ਉਹਨਾਂ ਨੇ ਅੱਧੇ ਤੋਂ ਜ਼ਿਆਦਾ ਟੀਮ ਸੁੱਟ ਲਈ ਔਰ ਰੋ ਧੋ ਕੇ ਜਿਵੇਂ ਤਿਵੇਂ ਵਿੱਚ ਬੋਲਰਾਂ ਨੇ ਜੇ ਉਹ ਵਿਚਾਰਿਆਂ ਨੇ ਹੌਸਲਾ ਅਫਜ਼ਾਈ ਕਰੀ ਤੇ 260 'ਤੇ ਜਾ ਕੇ ਕਹਾਣੀ ਖਤਮ। ਹੁਣ ਇਹ ਦੱਸੋ ਵੀ ਤੁਸੀਂ ਕਹਿੰਦੇ ਸੀ ਅਸੀਂ ਚੈਂਪੀਅਨ ਟਰਾਫੀ ਦੇ ਵਿਜੇਤਾ ਅਸੀਂ ਹਾਂ, ਚੈਂਪੀਅਨ ਟਰਾਫੀ ਦੇ ਮੁੱਖ ਦਾਅਵੇਦਾਰ ਅਸੀਂ ਹਾਂ, ਚੈਂਪੀਅਨ ਟਰੋਫੀ ਅਸੀਂ ਛੱਡਣੀ ਨਹੀਂ। ਤੁਹਾਡੇ ਪ੍ਰਾਈਮ ਮਿਨਿਸਟਰ ਨੇ ਵੀ ਕਹਿ ਤਾ ਵੀ ਤੁਸੀਂ ਆਪਣੇ ਪੜੋਸੀ ਨੂੰ ਹਰਾਉਣਾ, ਪੜੋਸੀ ਨੂੰ ਹਰਾਇਓ ਤੁਸੀਂ, ਸ਼ਾਬਾਸ਼, ਤਾਲੀਆਂ ਤੁਹਾਡੇ ਲਈ। ਪੜੋਸੀ ਨੂੰ ਹਰਾਇਓ, ਉਹ ਉਹਨਾਂ ਫੁੱਫੜਾਂ 'ਤੇ ਹਾਰੀ ਜਾਇਓ। ਜੇ ਤੁਸੀਂ ਪੜੋਸੀ ਨੂੰ ਹਰਾ ਵੀ ਲਓਗੇ ਤੇ ਉਹਨਾਂ ਦਾ ਤੋੜ ਤੁਹਾਡਾ ਕੌਣ ਦੱਸੂਗਾ? ਕਿਹੜਾ ਉਹ ਤੁਹਾਡੇ ਬਹਿਨੋਈ ਜਿਹੜੇ ਨੇ ਉਹ ਤੁਹਾਨੂੰ ਠੋਕ ਜਾਣ, ਯਾਨੀ ਅੰਗਰੇਜ਼ ਲੈ ਜਾਣ, ਨਿਊਜ਼ੀਲੈਂਡ ਵਾਲੇ ਲੈ ਜਾਣ, ਆਸਟ੍ਰੇਲੀਆ ਵਾਲੇ ਲੈ ਜਾਣ, ਜਿਹੜੇ ਮਰਜ਼ੀ ਲੈ ਜਾਣ, ਇੱਜ਼ਤ ਲੁੱਟ ਕੇ ਜਿੱਥੇ ਮਰਜ਼ੀ ਲੈ ਜਾਣ, ਕੋਰਟ ਮੈਰਿਜ ਕਰ ਲੈਣ, ਵਿਆਹ ਕਰ ਲੈਣ, ਪਰ ਗਵਾਂਢੀ ਨਾ ਲੈ ਜੇ। ਉਹੀ ਗੱਲ ਹੋ ਗਈ ਨਾ, ਜਿਵੇਂ ਛੜੇ ਜੇਠ ਦੇ ਨੇੜੇ ਨਹੀਂ ਲੱਗਣਾ, ਭਾਵੇਂ ਉਹ ਗੱਲ ਹੁਣ ਕਹਿਣੀ ਨਹੀਂ ਬਣਦੀ। ਤੇ ਤੁਹਾਨੂੰ ਬੇਸ਼ਰਮੋ ਸ਼ਰਮ ਨਹੀਂ ਆਈ? ਤੁਸੀਂ ਨਿਊਜ਼ੀਲੈਂਡ ਤੋਂ ਹਾਰ ਗਏ, ਤੁਸੀਂ ਭਾਰਤ ਨੂੰ ਹਰਾਉਣ ਦੀਆਂ ਸਕੀਮਾਂ ਸੋਚਦੇ ਹੋ। ਨਿਊਜ਼ੀਲੈਂਡ ਕੋਈ ਛੋਟੀ ਟੀਮ ਸਮਝ ਲਈ ਤੁਸੀਂ? ਨਿਊਜ਼ੀਲੈਂਡ ਇਸ ਗਰੁੱਪ ਦੀ ਨੰਬਰ 1 ਤੇ ਜਾਂ 2 ਤੇ ਰਹੇਗੀ ਔਰ ਇਹਦੇ ਵਿੱਚ ਬੰਗਲਾਦੇਸ਼, ਭਾਰਤ, ਪਾਕਿਸਤਾਨ ਔਰ ਨਿਊਜ਼ੀਲੈਂਡ ਨੇ, ਠੀਕ ਹੈ। ਔਰ ਨਿਊਜ਼ੀਲੈਂਡ ਕੋਈ ਇਹ ਨਾ ਸਮਝ ਲਿਓ ਕਿ ਅਸੀਂ ਹਰਾ ਦੇਣੀ ਸੀ, ਉਹਨੇ ਭਾਰਤ ਨੂੰ ਵੀ ਕੜੀ ਟੱਕਰ ਦਊਗੀ, ਹੋ ਸਕਦਾ ਭਾਰਤ ਤੋਂ ਵੀ ਜਿੱਤ ਜੇ, ਕਿਉਂਕਿ ਨਿਊਜ਼ੀਲੈਂਡ ਇਸ ਟਾਈਮ ਬਹੁਤ ਵਧੀਆ ਔਰ ਫਿੱਟ ਔਰ ਬੈਲੈਂਸ ਟੀਮ ਹੈ। ਅਗਲਿਆਂ ਨੇ ਸੈਂਕੜੇ ਠੋਕੇ ਧਰ ਧਰ ਕੇ, 85 ਵੀ ਆਏ ਉਹਨਾਂ ਦੇ ਔਰ ਬੋਲਰ ਵੀ ਚੱਲੇ। ਉਹਨਾਂ ਤੋਂ ਭਾਰਤ ਨੂੰ ਵੀ ਬਚ ਕੇ ਰਹਿਣਾ ਪਊਗਾ, ਕਿਉਂਕਿ ਭਾਰਤ ਦੇ ਜਿਹੜੇ ਮੇਨ ਤੋਪਾਂ ਨੇ, ਜਿਹੜੀਆਂ ਜਿਨ੍ਹਾਂ ਦੇ ਨਾਮ ਬੜੇ ਰਿਕਾਰਡ ਹੀ ਦਰਜ ਨੇ, ਉਹ ਬਿਲਕੁਲ ਨਹੀਂ ਜੇ ਚੱਲ ਰਹੇ। ਉਹ ਪਿਛਲੇ 1 ਸਾਲ ਤੋਂ ਨਹੀਂ ਚੱਲ ਰਹੇ। ਆਹ ਜਿਹੜੀ ਪਿੱਛੇ ਸੀਰੀਜ਼ ਹੋਈ ਸੀ, ਇਹਦੇ ਵਿੱਚ ਵੀ ਇੱਕ ਇੱਕ ਮੈਚ ਚੱਲੇ ਨੇ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ, ਉਹ ਬਿਲਕੁਲ ਟਾਈਂ ਟਾਈਂ ਫਿਸ ਨੇ। ਅੱਗੇ ਵੀ ਮੈਂ ਉਹਨਾਂ 'ਤੇ ਉਮੀਦ ਨਹੀਂ ਕਰਦਾ, ਚੱਲਣਗੇ ਆ ਮੁੰਡੇ ਖੁੰਡੇ, ਇਹ ਵਧੀਆ ਧੱਕ ਪਾਉਣਗੇ। ਜੇ ਜਿੱਤਣਗੇ ਤੇ ਇਹਨਾਂ ਦੇ ਸਿਰ ਤੇ, ਜੇ ਜਿੱਤਣਗੇ ਬੋਲਰਾਂ ਦੇ ਸਿਰ ਤੇ। ਤੇ ਅਭਿਸ਼ੇਕ ਸ਼ਰਮਾ ਹੋਇਆ, ਹਾਰਦਿਕ ਪਾਂਡਿਆ ਹੋਇਆ ਹੈ, ਸ਼ੁਭਮਨ ਗਿੱਲ ਹੋਇਆ ਤੇ ਤੇਜਸਵੀ ਯਾਦਵ, ਸੂਰੀਆ ਕੁਮਾਰ ਯਾਦਵ ਹੋਇਆ ਤੇ ਜੈਸਵਾਲ ਵਰਗੇ, ਤੇ ਇਹ ਮੁੰਡੇ ਨੇ ਜਿਨ੍ਹਾਂ ਨੂੰ ਮੁੰਡੇ ਕਹਿੰਦੇ ਆ। ਬਾਕੀ KL Rahul ਤੇ ਜਡੇਜਾ ਸਾਹਿਬ ਤੋਂ ਵੀ ਕੋਈ ਉਮੀਦਾਂ ਨਾ ਰੱਖਿਓ, ਕਿਉਂਕਿ ਕੋਈ ਚੀਜ਼ ਦੀ ਹੱਦ ਹੁੰਦੀ ਹੈ। ਇਹਨਾਂ ਨੇ ਬਹੁਤ ਕ੍ਰਿਕਟ ਖੇਡ ਲਈ ਆ, ਥੱਕ ਗਏ ਨੇ, ਅੱਕ ਗਏ ਨੇ, ਪੈਸੇ ਤੋਂ ਵੀ ਹੁਣ ਇਹਨਾਂ ਨੂੰ ਇੰਟਰਸਟ ਨਹੀਂ ਰਿਹਾ। ਇਹਨਾਂ ਚਾਰਾਂ ਨੂੰ ਛੱਡ ਕੇ ਜਿਹੜੇ ਜਿਹੜੇ ਬਾਕੀ ਆ 6 ਚੱਲਣਗੇ ਜਿੱਦਣ, ਉੱਦਣ ਇਹ ਮੈਚ ਜਿੱਤ ਜਾ ਕਰਨਗੇ। ਇਸ ਚੈਂਪੀਅਨ ਟਰਾਫੀ ਦੀ ਮੁੱਖ ਦਾਅਵੇਦਾਰ ਸਿਰਫ ਨਿਊਜ਼ੀਲੈਂਡ ਜੇ, ਮੇਰੀ ਫੇਵਰੇਟ ਵੀ ਇਹੀ ਆ, ਉਹੀ ਜਿੱਤੂਗੀ। ਇਹ ਟਰੋਫੀ ਉਹਨੇ ਚੁੱਕਣੀ ਹੈ ਕਿਉਂਕਿ ਉਹਨਾਂ ਦੇ ਵਿੱਚ ਇਹ ਕੁਆਲਿਟੀ ਹੈਗੀ ਹੈ। ਔਰ ਜੇ ਗੱਲ ਆ ਗਈ, ਰੱਬ ਨਾ ਕਰੇ, ਇਹ ਫਾਈਨਲ ਜਿਹੜਾ ਭਾਰਤ ਔਰ ਨਿਊਜ਼ੀਲੈਂਡ ਵਿੱਚ ਹੀ ਹੋਊਗਾ। ਜਿੱਥੋਂ ਤੱਕ ਮੇਰਾ ਕੰਮ ਕਰਦਾ ਦਿਮਾਗ, ਉੱਥੋਂ ਤੱਕ ਇਹੀ ਮੈਂ ਕਹਿ ਰਿਹਾ। ਔਰ ਇਹ ਜਿਹੜਾ ਸੈਮੀ ਫਾਈਨਲ ਹੈ, ਇਹ ਭਾਰਤ, ਨਿਊਜ਼ੀਲੈਂਡ, ਅਫਗਾਨਿਸਤਾਨ ਤੇ ਇੰਗਲੈਂਡ, ਇਹ ਚਾਰ ਟੀਮਾਂ ਸੈਮੀ ਫਾਈਨਲ ਖੇਡਣਗੀਆਂ। ਗਿਆਨ ਨਾਲ, ਧਿਆਨ ਨਾਲ ਦੇਖਦੇ ਰਹੋ ਤੁਸੀਂ, ਜਿਹੜੀ ਮੈਂ ਗੱਲ ਕਰ ਰਿਹਾ ਸਹੀ ਕਰ ਰਿਹਾ, ਮੇਰਾ ਆਈਡੀਆ ਬਿਲਕੁਲ ਸਟੀਕ ਹੈ, ਭਵਿੱਖਬਾਣੀ ਹੋ ਜਾਣੀ ਜੇ ਇਹ ਕਿਉਂ। ਔਰ ਫਾਈਨਲ 'ਚ ਜੇ ਭਾਰਤ ਪਹੁੰਚ ਗਈ ਤੇ ਬੜਾ ਤਕੜਾ ਮੈਚ ਹੋਊਗਾ, ਭਾਰਤ ਵੀ ਜਿੱਤ ਸਕਦਾ। ਜੇ ਭਾਰਤ ਨਿਊਜ਼ੀਲੈਂਡ ਹੋਇਆ ਤਾਂ ਨਿਊਜ਼ੀਲੈਂਡ ਜਿੱਤੂਗਾ, ਤੇ ਜੇ ਨਿਊਜ਼ੀਲੈਂਡ ਵਰਸਸ ਇੰਗਲੈਂਡ ਹੋਇਆ ਫਾਈਨਲ ਤੇ ਇੰਗਲੈਂਡ ਵੀ ਧੱਕ ਪਾ ਸਕਦੀ ਜੇ। ਔਰ ਇਹ ਵੀ ਨਾ ਸੋਚੋ ਕਿ ਇੰਗਲੈਂਡ ਨੂੰ ਥੱਲੇ ਦੇ ਦਰਜੇ 'ਚ ਨਾ ਮੰਨੋ, ਇੰਗਲੈਂਡ ਬੜੀ ਜ਼ਬਰਦਸਤ ਟੀਮ ਹੈ। ਇਹਨਾਂ ਦੇ ਵਿੱਚੋਂ ਫਿਰ ਵੀ ਪੁਆਇੰਟਾਂ 'ਤੇ ਥੋੜ੍ਹਾ ਜਿਹਾ ਮਾਈਨਸ ਪਲੱਸ ਕਰਦਿਆਂ ਕਰਦਿਆਂ ਅੱਗੇ ਮੈਂ ਇਸ ਗਣਿਤ 'ਤੇ ਪਹੁੰਚਦਾ ਕਿ ਇਹ ਜਿਹੜਾ ਕੱਪ ਹੈ ਇਹ ਨਿਊਜ਼ੀਲੈਂਡ ਲਿਜਾ ਸਕਦੀ ਹੈ। ਸੋ ਦੋਸਤੋ, ਇਹ ਪਾਕਿਸਤਾਨ ਦੀ ਤਾਂ ਭਾਈ ਇਹ ਤੇ ਸੈਮੀ ਫਾਈਨਲ ਨਹੀਂ ਜੇ ਜਾਣੀ, ਇਹ ਤੁਹਾਡੀ ਟੀਮ ਪਾਕਿਸਤਾਨੀ ਉਹ ਸੈਮੀ ਫਾਈਨਲ ਨਹੀਂ ਜੇ ਜਾਣੀ। ਅਜੇ ਵੀ ਤੁਸੀਂ ਆ ਬਾਬਰ ਤੇ ਸ਼ਾਬਰ ਤੇ ਆ ਡਾਬਰ ਜਿੰਨੇ ਜੇ ਕੱਢ ਦੋ ਬਾਹਰ, ਜਿੰਨੇ ਡਾਬਰਮੈਨ ਨੇ, ਨਵੇਂ ਨਵੇਂ ਮੁੰਡੇ ਰੱਖ ਲਓ, ਇੱਜ਼ਤ ਬਾਜੂ ਆਉਣ ਵਾਲੇ ਸਮੇਂ ਲਈ ਵਧੀਆ ਹੋ ਜਾਊ। ਔਰ ਨਵੇਂ ਮੁੰਡੇ ਜੇ ਚੱਲ ਗਏ ਨਾ ਤੇ ਸੈਮੀ ਫਾਈਨਲ ਤਾਂ ਜ਼ਰੂਰ ਖੇਡਣਗੇ, ਔਰ ਜਿਹੜੀ ਟੀਮ ਸੈਮੀ ਫਾਈਨਲ ਖੇਡੂਗੀ ਉਹਦੀ ਮਾੜੀ ਮੋਟੀ ਇੱਜ਼ਤ ਬਚ ਜੂਗੀ। ਨਹੀਂ ਤੇ ਫਿਰ ਆਹ ਸਕਰੀਨਾਂ ਤੇ ਆਹ ਟੀਵੀ ਤੇ ਆਹ ਡੀਡੀਆਂ ਤੇ ਈਡੀਆਂ ਇਹ ਤੋੜਨ 'ਚ ਕੋਈ ਫਾਇਦਾ ਨਹੀਂ ਜੇ। ਇਹ ਤੋੜ ਕੇ ਤੁਸੀਂ ਆਪਣਾ ਨੁਕਸਾਨ ਕਰਨਾ ਹੈ। ਆਪਣੀਆਂ ਔਖੀਆਂ ਸੌਖੀਆਂ ਕਿਸ਼ਤਾਂ 'ਤੇ ਲੈ ਲੈ ਕੇ ਆਪਾਂ LEDਆਂ ਲੈਂਦੇ ਹਾਂ, ਫਿਰ ਉਹਨਾਂ ਨੂੰ ਤੋੜਦੇ ਹਾਂ, ਉਹਦਾ ਕੋਈ ਖਮਿਆਜਾ ਨਹੀਂ ਮਿਲਦਾ, ਉਹਦੀ ਕੋਈ ਇੰਸ਼ੋਰੈਂਸ ਨਹੀਂ ਮਿਲਦਾ, ਉਹਦਾ ਕੋਈ ਸਰਕਾਰ ਆਪਾਂ ਨੂੰ ਉਹ ਨਹੀਂ ਦਿੰਦੀ, ਭਰਪਾਈ ਨਹੀਂ ਕਰਦੀ। ਅਤੇ ਆਪਣੀਆਂ ਚੀਜ਼ਾਂ ਆਪ ਤੋੜਨ, ਆਪਣਾ ਮੱਥਾ ਆਪ ਫੋੜਨ 'ਚ ਕੋਈ ਫਾਇਦਾ ਨਹੀਂ। ਜੇ ਮੱਥਾ ਫੋੜਨੀ ਹੈ ਦੁਸ਼ਮਣ ਦੇ ਵਿੱਚ ਵੱਜੋ, ਸਾਲਾ ਉਹ ਵੀ ਹਸਪਤਾਲ ਜਾਏ, ਆਪਾਂ ਵੀ ਜਾਈਏ ਅਤੇ ਕੰਮ ਹੋ ਜੇ ਬਰਾਬਰ। ਅਤੇ ਬਾਕੀ ਤੁਹਾਡਾ ਕੰਮ ਹੋ ਗਿਆ ਜੇ, ਹੁਣ ਤੁਸੀਂ ਪਹਿਲਾ ਮੈਚ ਹਾਰ ਗਏ ਹੋ, ਦੂਜਾ ਮੈਚ ਤੁਹਾਨੂੰ ਬੰਗਲਾਦੇਸ਼ ਨੇ ਹੀ ਹਰਾ ਦੇਣਾ ਓਏ, ਤੁਹਾਨੂੰ ਬੰਗਲਾਦੇਸ਼ ਨੇ ਵੀ ਹਰਾ ਦੇਣਾ। ਅਤੇ ਤੁਹਾਨੂੰ ਪਾਕਿਸਤਾਨੀਆਂ ਲੱਭਣਾ ਨਹੀਂ ਵੀ ਹੁਣ ਕਿੱਥੇ ਨੱਕ ਦਈਏ ਜਾ ਕੇ। ਤੁਸੀਂ ਅਜੇ ਵੀ ਟੀਮ ਦੇ ਬਾਰੇ ਸੋਚ ਲਓ, ਅਜੇ ਵੀ ਸੋਚ ਲਓ, ਅਜੇ ਵੀ ਸੋਚ ਲਓ, ਕਿਉਂਕਿ ਅਜੇ ਇੱਕ ਮੈਚ ਹੋਇਆ, ਅੱਗੇ ਤੁਹਾਡੇ ਲਈ ਮੈਦਾਨ ਅਜੇ ਖੁੱਲ੍ਹਾ ਪਿਆ। ਸੋ ਦੋਸਤੋ, ਮੈਨੂੰ ਗੁੱਸਾ ਤੁਹਾਡੇ 'ਤੇ ਪਾਕਿਸਤਾਨੀਓ ਜ਼ਿਆਦਾ ਹੈ, ਕਿਉਂਕਿ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ। ਅੱਧਿਓਂ ਜ਼ਿਆਦਾ ਟੀਮ ਪੰਜਾਬੀ ਨੇ, ਉਹ 'ਚ ਪੰਜਾਬੀ ਭਾਸ਼ਾ ਬੋਲਦੇ ਨੇ, ਪੰਜਾਬੀ ਬੋਲੀ ਨੂੰ ਪਸੰਦ ਕਰਦੇ ਨੇ ਔਰ ਸਾਡੇ ਲਹਿੰਦੇ ਪੰਜਾਬ ਦੇ ਨੇ। ਇਸ ਕਰਕੇ ਤੁਹਾਡੀ ਕੁੱਤੇ ਖਾਣੀ ਕੀਤੀ ਹੈ, ਇਸ ਕਰਕੇ ਜੀਅ ਕਰਦਾ ਕਿ ਤੁਹਾਨੂੰ ਛਿੱਤਰ ਫੇਰੇ ਜਾਣ ਜਿੰਨੇ ਉਨੇ ਹੀ ਥੋੜ੍ਹੇ ਨੇ। ਤੁਸੀਂ ਸਾਡੀ ਵੀ ਨਾਲ ਬੇਇੱਜ਼ਤੀ ਕਰਾਤੀ ਪੰਜਾਬੀਆਂ ਦੀ। ਸੋ ਪੰਜਾਬੀ ਪੰਜਾਬੀ ਦੀ ਬੇਇੱਜ਼ਤੀ ਹੁੰਦੀ ਨਹੀਂ ਦੇਖ ਸਕਦਾ। ਉਹ ਲੜੋ ਮਾੜਾ ਮੋਟਾ, ਲੜੋ ਮਾੜਾ ਮੋਟਾ ਤਾਂ ਲੜੋ ਹੀ, ਕਮ ਸੇ ਕਮ ਸੈਮੀ ਫਾਈਨਲ ਤੱਕ ਜਾਣ ਜੋਗੇ ਤਾਂ ਹੋ ਜਾਓ। ਬਾਕੀ ਤੁਸੀਂ ਜਿਹੜਾ ਟੁੱਕ ਟੁੱਕ ਕਰਦੇ ਹੋ, ਇਹ ਉੱਥੇ ਭੁੱਲ ਜਾਂਦੇ ਹੋ, ਤੁਹਾਨੂੰ ਕੋਈ ਛਿੱਤਰ ਫੇਰਨ ਵਾਲਾ ਨਹੀਂ, ਉੱਥੇ ਜਾ ਕੇ ਭੁੱਲ ਜਾਂਦੇ ਹੋ। ਟੈਸਟ ਮੈਚ ਨਹੀਂ ਹੈਗਾ, चैंपियन ट्रॉफी ਹੈ, 8 ਤੇ 9 ਦੀ ਆਪਣੀ ਉਹ ਰੱਖਿਆ ਕਰੋ ਰਨ ਰੇਟ ਦਾ ਹਿਸਾਬ ਕਿਤਾਬ, ਤਾਂ ਤੁਸੀਂ ਮਾੜਾ ਮੋਟਾ 300 ਦਾ ਆંકੜਾ ਪਾਰ ਕਰੋਗੇ ਜਾਂ ਉਹਨੂੰ ਚੇਜ਼ ਕਰੋਗੇ। ਆ ਟੁੱਕ ਟੁੱਕ ਵਾਲੀਆਂ ਜਿਹੜੇ ਕਰਦੇ ਨੇ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਓ ਰੋਂਦੇ ਬਹਾਦਰੀ ਨੂੰ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਬੱਲੇ ਬੱਲੇ ਵਲੌਗ ਚੈਨਲ ਨੂੰ ਕਰ ਦਿਓ ਤੁਸੀਂ ਸਬਸਕ੍ਰਾਈਬ। ਆਪਾਂ ਇਹ ਚੈਂਪੀਅਨ ਟਰੋਫੀ ਵਿੱਚ ਬੱਲੇ ਬੱਲੇ ਐਦਾਂ ਹੀ ਕਰਾਈ ਰੱਖਣੀ ਹੈ, ਐਦਾਂ ਹੀ ਕਰਾਈ ਰੱਖਣੀ ਹੈ, ਭਾਵੇਂ ਕਿਸੇ ਨੂੰ ਲੱਗੇ ਅੱਗ ਤੇ ਭਾਵੇਂ ਲੱਗੇ ਗੁੱਸਾ ਤੇ ਭਾਵੇਂ ਕੋਈ ਸਾਡੇ ਚੈਨਲ ਤੇ ਵੱਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।